ਮੈਂ ਕਿਵੇਂ ਗਿਆ ਹੈ ਕਹਿੰਦਾ ਕਹਿੰਦਾ ਭਾਜੀ ਯਾਰ ਜਿੰਨਾ ਉਹਦਾ ਖਰਚਾ ਕਹਿੰਦਾ ਵਾਈ ਚੋਂ ਵੀ ਬਚ ਜਾਊਗਾ। ਕਹਿੰਦਾ ਉਹਦਾ ਲੱਖ ਰੁਪਈਆ ਖਰਚਾ ਡੇਲੀ। ਮੈਂ ਕਿਹਾ ਉਹਦਾ ਕੰਮ ਇਹੋ ਜਿਹਾ ਹੀ
ਕੋਮਲ ਇਹਨੂੰ ਪਾਣੀ ਨਾਲ ਰਜਾ ਲੇਗੀ? ਵਾਟਰ ਕੂਲਰ ਪਾਣੀ ਦਾ ਪੀਂਦੀ ਆ ਉਹ ਗਲਾਸ ਫੜ ਗਲਾਸ ਫੜ ਕੇ ਫੜਾ।
ਹਾਂਜੀ ਰਜਾ ਲੂੰਗੀ।
ਐਡੇ ਕੁ ਗਲਾਸ ਨਾਲ ਕੀ ਹੁੰਦਾ ਸਾਰੇ ਪੀਂਦੇ ਨਾਰਮਲ
ਆ ਵਾਟਰ ਕੂਲਰ ਲਿਆ ਦੇ ਬੋਤਲ ਲਿਆ ਦੇ ਨਾ।
ਨਹੀਂ ਸੁੱਖਣਾ ਨਹੀਂ ਵਾ ਪਾਈ ਵੀ ਆ
ਹਾਂ
ਮੇਰੇ ਕੋਲੋਂ ਬੋਤਲ ਲੈ ਕੇ ਗੱਡੀ 'ਚ ਰੱਖ ਕੇ ਪੀ ਕੇ ਆਈ ਰਾਹ 'ਚ।
ਪਾਈ ਵੀ ਆ ਵਾਟਰ ਕੂਲਰ ਚ।
ਠੀਕ ਆ ਕੋਈ ਨੀ ਆਪਾਂ ਵਾਟਰ ਕੂਲਰ ਰੱਖ ਲੈਣੇ ਇੱਥੇ।
ਨਹੀਂ ਪਾਣੀ ਇਹ ਸਿਹਤ ਦਾ ਰਾਜ ਹੀ ਹੈ ਵੀ ਪਾਣੀ।
ਹਾਂ। ਨਹੀਂ ਵਧੀਆ ਹੈ।
ਚੰਗਾ ਹੈ।
ਨਹੀਂ ਪੀਤਾ ਜਾਂਦਾ ਕਿ ਪੀਤਾ ਨਹੀਂ ਜਾਂਦਾ ਆਪਾਂ ਤੋਂ ਤਾਂ ਇੰਨਾ ਪਾਣੀ।
ਨਹੀਂ ਉਹ ਨਹੀਂ ਮੈਂ ਵੀ ਵਾਹਵਾ ਪੀ ਲੈਣੀ ਪਾਣੀ ਤਾਂ।
Routine ਬਣ ਜਾਂਦਾ ਨਾ ਫਿਰ।
ਹੂੰ।
ਇੱਥੇ ਐਲਬਮ ਦਾ ਦੇਖੋ।
ਹਾਂਜੀ ਮੰਮੀ ਜੀ ਸੁਣਾਓ ਕੋਈ ਗੱਲਬਾਤ।
ਸਾਨੂੰ ਨਹੀਂ
ਮੈਨੂੰ ਸੰਗ ਹੀ ਆ ਜਾਣੀ।
ਮਾਮੀ ਆਫ ਕੈਮਰਾ ਵਾਧੂ ਸੁਣਾਉਂਦੀ ਆ।
ਆਓ ਹੈ?
ਕੈਮਰੇ ਅੱਗੇ ਨਹੀਂ ਬੋਲਣਾ।
ਹਾਂ ਕੈਮਰੇ ਅੱਗੇ ਨਹੀਂ ਗੱਲ ਆਉਂਦੇ।
ਕੋਈ ਮਾਮੇ ਦੀ ਸੁਣਾ ਦੇ।
ਵੀ ਕੈਮਰੇ ਅੱਗੇ ਨਹੀਂ ਗੱਲ ਆਉਂਦੀ।
ਕੋਈ ਖਾਧੀ ਪੀਤੀ ਚ ਮਾਮੇ ਨੇ ਵਧੀਆ
ਮੇਰੀ ਭੂਆ ਸਾਸੇ ਚੀਅਰਸ ਕਰਨੀ।
ਆ ਉਧਰ ਬਣਾ ਬੈਗ ਬੈਗ ਪਾਈ ਬੈਠ ਤੇ।
ਚੀਅਰਸ।
ਇਹ ਫਰੈਂਡਸ਼ਿਪ ਫਰੈਂਡ ਸਰਕਲ ਵੇਖ ਸਹੀ ਗੱਲ।
ਸ਼ੁੱਧ ਵੈਸ਼ਨੂੰ ਆ। ਮੋਟੂ ਪਤਲੂ ਆ ਵੀ।
ਆਹ ਸਾਡਾ ਨਿੱਕਾ ਮੁੰਡਾ ਜੇ ਗੇਮ ਖੇਡਦਾ। ਇਹ ਵਾਲਾ ਨਿੱਕਾ ਜਵਾਕ ਸਾਡਾ।
ਇਹ ਛੋਟਾ ਬਾਹਲਾ ਵਿਚਾਰਾ ਹਜੇ।
ਤੇ ਹੁਣੇ ਹੁਣੇ ਅਸੀਂ ਖੇਡ ਖੇਡ ਕੇ ਨਹੀਂ ਸੌਰੀ ਵੇਖ ਕੇ।
ਵੇਖਿਆ।
ਅਸੀਂ ਇਹਨਾਂ ਦੇ ਵਿਆਹ ਦੀ ਐਲਬਮ ਵੇਖ ਕੇ ਹਟੇ ਆ। ਤੇ ਬੜੀਆਂ ਘੈਂਟ ਘੈਂਟ ਫੋਟੋਆਂ ਆਈਆਂ ਸਾਰੀਆਂ ਵਿੱਚ।
ਦੀਦੀ ਦੀਆਂ ਬਾਲੀਆਂ ਮਸਤ ਆਈਆਂ।
ਸਹੀ ਗੱਲ ਆ।
ਫੋਟੋ ਹੀ ਪਈ ਆ।
ਚੇਤਾ ਹੀ ਭੁੱਲ ਗਿਆ YouTube family ਨੂੰ ਵੀ ਵਿਖਾ ਦੇਣੀਆਂ ਸੀ।
ਕੁਲਦੀਪ ਨੇ ਰਾਈ ਵੇਖ ਕੇ ਨੇ ਪਾਇਆ ਹੋਣਾ ਉਹਦੇ ਵੇਖ ਲਿਆ ਕਿ ਤੁਸੀਂ ਉੱਤੇ ਗਏ ਹੋਏ ਮੈਂ ਕਿਹਾ।
ਵੇਖੋ YouTube family ਆਪਣੀ ਸਵੀਟ ਡਿਸ਼ ਹੋ ਗਈ ਆ ਰੈਡੀ। ਦੇਖੋ ਵੇਖਣ 'ਚ ਕਿੰਨੀ ਵਧੀਆ ਲੱਗਦੀ ਪਈ ਆ ਕਿੰਨੀ ਟੇਸਟੀ। ਇੱਧਰ ਆਪਣੇ ਮੈਮ ਫੁਲਕੇ ਪਕਾ ਰਹੇ ਨੇ।
ਆ ਜਾਓ YouTube family ਤੁਸੀਂ ਵੀ ਖਾ ਲਓ।
ਹਾਂਜੀ ਇੱਧਰ ਵੇਖੋ ਫੁਲਕੇ ਅੱਜ ਫੁੱਲ ਫੁੱਲ ਕੇ ਲੱਥਦੇ ਪਏ ਨੇ।
ਸਹੀ ਗੱਲ ਆ।
ਹਾਂਜੀ।
ਅੱਜ ਸਾਰਾ ਕੁਝ ਹੀ ਵਧੀਆ ਹੁੰਦਾ।
ਸਹੀ ਗੱਲ ਏ ਅੱਜ ਆਪਣਾ ਡੇ ਹੀ ਵਧੀਆ।
ਸਹੀ ਗੱਲ ਆ।
ਹਾਂਜੀ।
ਬਹੁਤ ਗੱਲਾਂ ਕੀਤੀਆਂ ਇੰਨੇ ਅੱਜ ਜ਼ਿਆਦਾ ਵਲੌਗ ਨਹੀਂ ਬਣਾ ਸਕੇ ਪਰ ਚਾਹ ਪੀਣ ਤੋਂ ਬਾਅਦ ਅਸੀਂ ਜਿਹੜਾ ਬੈਠੇ ਰਹੇ ਆ ਨਾ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ।
ਹਾਂਜੀ।
ਗਰਮੀ ਕਰਕੇ ਮੈਂ ਚੁੰਨੀ ਲਾ ਕੇ ਰੱਖਦੀ ਸੀ।
ਹਾਂਜੀ। ਹਾਂਜੀ।
ਗਰਮੀ ਜ਼ਿਆਦਾ ਲੱਗਦੀ ਨਾ।
ਬਹੁਤ ਗਰਮੀ ਲੱਗਦੀ ਸਹੀ ਗੱਲ ਆ।
ਹਮ।
ਹਾਂਜੀ ਨਾਨੀ ਤੁਹਾਨੂੰ ਕਿਵੇਂ ਲੱਗੀ ਰੋਟੀ ਫਿਰ ਅੱਜ?
ਰੋਟੀ ਵਾਸਤੇ। ਬਹੁਤ ਵਧੀਆ ਲੱਗੀ। ਅਸੀਂ ਤੁਹਾਨੂੰ ਹੰਭਾਤਾ ਆਣ ਕੇ ਨਾ ਅਸੀਂ ਤਾਂ ਰੱਜ ਲਏ ਹੁਣ ਤੁਸੀਂ ਵੀ ਖਾਓ ਰੋਟੀ।
ਹਾਂਜੀ ਠੀਕ ਆ ਆਵੇ ਬਸ ਅਸੀਂ ਵੀ ਆਪਦੀ ਪਾ ਲਈਏ।
ਬਹੁਤ ਵਧੀਆ ਬਹੁਤ ਰੋਟੀ ਬਣੀ।
ਹਾਂਜੀ ਅਸੀਂ ਵੀ ਆਪਦੀ ਰੋਟੀ ਪਾ ਲਈ ਬਸ ਖਾਣ ਲੱਗੇ ਆ ਹੁਣ ਆਂਟੀ ਜੀ ਚਲੇ ਗਏ ਅੰਦਰ ਹੁਣ ਮੈਂ ਚੱਲੀ ਆ।
ਹਾਂ ਆਹ ਵੇਖ ਲਓ ਵੀ ਹੁਣ ਸਬਜ਼ੀਆਂ ਇੰਨੀਆਂ ਕੁ ਰਹਿ ਗਈਆਂ ਇਹਨਾਂ ਜੋਗੀਆਂ ਛੱਡੀਆਂ ਇਹਨਾਂ ਜੋਗੀਆਂ ਛੱਡੀਆਂ।
ਹਾਂਜੀ ਆ ਵੀ ਸਬਜ਼ੀ ਬਣਾਈ ਸੀ ਇੱਕ। ਸਹੀ ਗੱਲ ਆ ਇਹਨਾਂ ਨੇ ਤਾਂ ਥੋੜਾ ਥੋੜਾ ਜਿਹਾ ਹੀ ਖਾਧਾ। ਹਜੇ ਤੇ ਅਸੀਂ ਸ਼ੁਰੂ ਹੀ ਹੋਈਆਂ ਸੀ ਤੁਸੀਂ ਖਤਮ ਵੀ ਹੋ ਗਏ।
ਵੈਰਾਈਟੀਆਂ ਜ਼ਿਆਦੀਆਂ ਸੀ ਵੀ ਤੁਹਾਨੂੰ ਤਾਂ ਕਰਕੇ ਲੱਗਦਾ ਵੀ ਥੋੜੀਆਂ ਖਾਧੀਆਂ।
ਹਾਂਜੀ ਸਹੀ ਗੱਲ ਆ।
ਵੈਰਾਈਟੀਆਂ ਜ਼ਿਆਦੀਆਂ ਸੀ ਢਿੱਡ ਤਾਂ ਬਹੁਤ ਵੱਡੇ ਭਰੇ ਆ।
ਹਾਂਜੀ ਸਹੀ ਗੱਲ ਹੈ।
ਡਬਲ ਟੈਂਕੀਆਂ ਹੀ ਸੀਗੀਆਂ।
ਸਹੀ ਗੱਲ ਮੰਨ ਗਏ ਫਿਰ ਸਾਨੂੰ।
ਮੰਨ ਗਏ ਵੀ ਮੰਨ ਗਏ। ਮੰਨਣਾ ਪਊ
ਅਸੀਂ ਨੀ ਥੱਕਦੇ।
ਮੰਨਣਾ ਪਊ ਇਹਦਾ।
ਹਾਂਜੀ ਸਹੀ ਗੱਲ ਏ।
ਨਹੀਂ ਹੁਣ ਮੈਂ ਕੀ ਕਹਾਂ ਨਹੀਂ ਮਾਮੀ ਜੀ ਲਾਈ
ਨਹੀਂ ਆ ਆ ਵੇ ਮੈਂ ਤਾਂ ਭੂਆ ਬਥੇਰੀ
ਇਹ ਵੱਡਾ ਟਰੈਕਟਰ।
ਅਸੀਂ ਦੋਵੇਂ ਅਸੀਂ ਤਾਂ ਰੋਜ਼ ਕਿੰਨੀਆਂ ਵੀਡੀਓ ਸੁੱਟੀਆਂ
ਵੱਡਾ ਟਰੈਕਟਰ ਸਾਡੀ ਵੇਖਿਓ ਇਹਨੂੰ ਸੱਸ ਵਾਲੀ
ਹਾਂ ਆਈ
ਸਹੀ ਗੱਲ ਆ।
ਜਿੱਦਣ ਅਸੀਂ ਆਉਂਦਾ ਦੀਆਂ ਇਕੱਠੇ ਹੋ ਗਈਆਂ ਨਾ ਦੋਨੇ ਜਾਣੀਆਂ ਬਸ
ਵੇਖੇ ਵੀਡੀਓ ਬਣਾਉਣ ਲੱਗ ਪਈਆਂ ਵੇਖ ਕਿੰਨੀਆਂ ਬਣਾਉਂਦੀਆਂ।
ਨਹੀਂ ਤੂੰ ਸਾਲ ਦਾ ਮਹੀਨਾ ਮੰਮੀ ਕੋਲ ਹੀ ਰਹਿ।
ਹਾਂ ਮੰਮੀ ਹਾਂ, ਆਪਾਂ ਨਵਾਂ ਰਿਵਾਜ ਕੱਢਾਂਗੇ ਨੂੰਹ ਭੂਆ ਕੋਲ ਜਾਂਦੀ ਹੁੰਦੀ
ਔਰ
ਹੁਣ ਉੱਠ ਖੜ ਕਹਿੰਦੀ ਪਹਿਲਾਂ ਆਉਂਦੇ
ਕੁੜੇ ਬਣਾ ਦਿਓ ਕੁੜੇ ਉਹ ਤਾਂ ਮਿੰਟਾਂ ਕੱਢੀ ਜਾਂਦੀਆਂ।
ਕੀ ਕੀ ਬਣਾਉਣਾ ਬਣਾ ਲਈ ਬਸ।
ਤੂੰ ਕਹਿ ਨਹੀਂ ਚਾਚੀ ਤਾਂ ਅਸੀਂ ਨਹੀਂ ਲੈਣੇ।
ਬਣ ਗਈ ਬਸ।
ਤੂੰ ਫੜ ਲੈ
ਨਹੀਂ ਪ੍ਰਿਆ ਅਸੀਂ ਨਹੀਂ ਲੈ ਕੇ ਜਾਣੇ ਭਾਈ। ਅਸੀਂ ਨਹੀਂ ਲੈ ਕੇ
ਨਹੀਂ ਮਾਮੀ ਨਹੀਂ ਬਈ ਮੈਂ ਦੇਣੇ ਹੀ ਦੇਣੇ ਆ।
ਸਾਰੀ ਉਮਰ ਇੰਨੇ ਤੁਸੀਂ ਮੈਨੂੰ ਦਿੰਦੇ ਰਹੇ ਤੇ ਮੈਂ ਤਾਂ ਇੱਕ ਵਾਰੀ ਦੇਣੇ ਸਿਰਫ।
ਸੋਹਣੀ ਬਣੀ
ਪਹਿਲੀ ਵਾਰੀ ਤਾਂ ਮੁੰਡਾ ਵਿਆਹ ਕੇ ਆਈ।
ਆ ਪਹਿਲੀ ਵਾਰੀ ਆਈ। ਹਾਏ ਰੱਬਾ।
ਅਸੀਂ ਤਾਂ ਸੀਰੀਅਸ ਹੀ ਬਣਾਵਾਂਗੇ ਹਾਂਜੀ ਆ ਵੇਖ ਆਪ ਦੇ ਯੋਗਦਾਨ ਦੇ ਬਾਅਦ ਮੇਰਾ ਵੀ ਨਾਂ ਲਿਖਾਉਂਦੀ
ਆ ਫੜੀ ਪੁੱਤ।
ਹੁਣ ਇਹਦੀ ਵੀਡੀਓ ਬਣਾ ਦੇ।
ਕਿਉਂਕਿ ਮੈਂ ਤਾਂ ਕੁਛ ਨਹੀਂ ਚੱਲੀ ਸਾਰਾ ਕੁਛ ਵੀਰਪਾਲ ਲੈ ਕੇ ਚੱਲੀ।
ਇਹਦਾ ਮੈਂ ਹਾਏ ਮੇਰਾ ਇਹਦਾ ਦੇ ਭੂਜੀ ਦਾ ਹਾਏ ਨਹੀਂ ਮੈਂ ਮਰ ਜਾ। ਨਹੀਂ ਨਹੀਂ ਇਹ ਤਾਂ ਖੇਤਰ ਫੜਾਉਣੀ ਬੰਦੇ ਲੱਗੇ ਹੋਏ ਆ ਰਾਮੂ ਲੈ ਲੈ ਰੋਟੀ ਆਪਦੀ
ਰਾਮੂ ਇਹ ਤਾਂ ਮਾਸੜ ਕਿਹੜਾ ਆ ਗਿਆ।
ਰਾਮੂ ਆ ਲੈ ਰੋਟੀ ਫੜ ਕੇ ਲੈ ਜਾ। ਉਹਨਾਂ ਨੂੰ ਦੇਣੀ ਹੈ ਗਾਇਸ ਭੈਣੇ ਤੂੰ ਝੂਠ ਮਾਰਦੀ ਆ ਵਾ। ਗਾਇਸ ਮੈਂ ਹੁਣ ਇੰਨਾ ਸੋਹਣਾ ਪਰਸ ਫੜ ਕੇ ਨਾਲ ਡੋਲੂ ਚੱਕ ਇਹ ਤਾਂ ਸਾਡੇ ਖੇਤਰ ਨਾ ਅਹ, ਗੰਦ ਕੱਢੀ ਜਾਂਦੇ ਨੇ ਫੜਾ ਕੇ ਜਾਣੇ। ਇਹ ਤਾਂ ਮੇਰੀ ਭੂਆ ਜਾਣ ਕੇ।
ਘਰੇ ਘਰੇ ਰੋਟੀ ਲੈ ਕੇ ਚੱਲੀ ਐ ਨਾ ਪਕਾਉਣੇ।
ਨਹੀਂ ਨਹੀਂ ਝੂਠ ਆ ਜਾ ਮੈਂ ਬੰਦਿਆਂ ਨੂੰ ਫੜਾਉਣ ਲੱਗੀ ਰਾਤ।
ਕਹਿੰਦੀ ਮੈਂ ਗਰਮੀ ਚ ਕਿੱਥੇ ਜਾ ਕੇ ਬਣਾਉਂਗੀ।
ਇਹ ਵੇ ਨਾ ਡਰਦੀ ਆ ਸਾਡੀ ਨੂੰਹ ਰੋਟੀ ਪਕਾਉਣ ਤੋਂ।
ਆ ਵੇ। ਇਹ ਤੇ ਮੇਰੀ ਭੂਜੀ ਨੇ ਹੈਲਪ ਕਰ ਲਈ ਹੈ ਮੇਰੀਆਂ ਸੱਸਾਂ ਪਰ ਗੋਡਿਓਂ ਗਈਆਂ ਹੋਈਆਂ ਨਾ ਤਾਂ। ਹੁਣ ਵੇਖੀ ਲੌਂਕ ਲੌਂਕ ਕੇ ਆਉਂਦੀ ਪਹਿਲਾਂ ਉਦੋਂ ਘੱਟ ਭਾਰ ਚੱਕ ਲੈਂਦੀ ਭੂਆ। ਨਹੀਂ ਪਕੌੜੇ ਹਾਏ ਤੂੰ ਅੱਧਾ ਭਾਰ ਵੀ ਨਹੀਂ ਚਕਾਇਆ। ਆ ਸਾਡੇ ਬਈ ਆ ਦੋਨਾਂ ਸੱਸਾਂ ਦਾ ਹੀ ਸਮਾਨ ਸੌਂ ਲੱਗੇ।
ਭੂਆ ਨੂੰ ਤਾਂ ਭੂਆ ਨੇ ਮਹੀਨਾ ਰੱਖ ਲਈ ਭੂਆ ਦੇ ਸਾਰੇ ਦੁੱਖ ਤੋੜ ਦੇਣੇ।
ਨਹੀਂ ਇਹ ਕਹਿੰਦਾ ਵੀਰਪਾਲ ਦਾ ਹੀ ਆਪਾਂ ਨਾਸਰ ਭਾਈ ਮੈਂ ਨਹੀਂ ਕੁਛ ਵੀ ਨਹੀਂ ਚੱਲੀ।
ਆ ਵੇ ਇਹ ਕੱਟ ਦਿੱਤਾ ਜਾਵੇਗਾ। ਓ ਵਾਹਿਗੁਰੂ।
ਇੱਥੇ ਸਫਾਈ ਹੋਰ ਚਾਹੀਦੀ।
ਓਏ ਇੱਥੇ ਹਾਜ਼ਮਾ ਆਊਗਾ ਮੜੇ ਵੱਡੀ ਛਾਲ ਮਾਰੀ। ਰਾਤ ਨੂੰ ਵੀ ਤੂੰ ਇੰਨਾ ਖਾਣਾ ਵੇ।
ਚਾਰ ਦੀ ਕੁੜੀ ਲਾ ਕੇ।
ਆਇਆ ਗਰਾਮੂ ਕਾਕੇ ਫਸ਼ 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 ਮੈਂ ਖੜੀ ਆ ਡੋਲ ਵਿੱਚ ਉਹਨਾਂ ਜਾ ਉਹ ਗਾਜੀ ਨਹੀਂ ਅੰਦਰ ਬੰਦੇ ਲੱਗੇ ਆ।
ਉਹਦੇ ਆਰਾਮ ਚੱਕ ਕੇ ਆਰਾਮ
ਕੋਈ ਨਹੀਂ ਮਾਮੀ ਤੂੰ ਕਿ ਮੈਂ ਰੱਖ ਦਿੰਦਾ ਗੱਡੀ 'ਚ।
ਮੇਰੀ ਮਾਮੀ ਨੇ ਆਣਾ ਸਾਡੇ ਉਹ ਨਹੀਂ ਖੇਤ ਆ ਇਹ ਕਿ ਜਾਂਦੇ ਹੋਏ ਐਂ ਕਰੇਗਾ ਫਿਰ ਬੜਾ ਹੀ ਯਾਰ ਆਉਂਦਾ ਬੜਾ ਹੋਰ ਹੀ ਲੱਗਦਾ ਮਾਮੀ ਛੋਟੀ ਆ ਭਾਂਜੇ ਵੱਡੇ
ਜੋਰ ਕਿਹਦਾ ਜ਼ਿਆਦਾ ਨਾਨ ਚ ਭਰਜਾਈ ਚ।
ਉਹਨਾਂ ਦੀ ਬਥੇਰਾ ਵਾ
ਫਾਰਕ ਖੁੱਲ ਗਿਆ ਹੁਣ ਆਪਣੇ ਚੱਲੋ ਭੱਜੋ ਕਰ
ਚੱਕ ਟ੍ਰੇਨ ਤੇ ਚੜ੍ਹਨ ਲੱਗੇ
ਆ ਵੇਖ ਆਪਾਂ ਆਪਾਂ ਕਿਤੇ ਅੱਜ ਕਰਮ ਕੀਤੇ ਸਵੇਰੇ ਆਉਂਦਿਆਂ ਨੂੰ ਤੇ ਜਾਂਦਿਆਂ ਨੂੰ।
ਚੰਗੇ ਕਰ
ਚੰਗਾ ਵੀ ਕੋਮਲ ਪੁੱਤ।
ਹਾਂਜੀ ਠੀਕ ਆ।
ਨੇਰੀ ਵਰਗੇ ਜੇ ਤੇ ਤੁਸੀਂ ਨੇਰੀ ਵਾਂਗੂ ਆਉਂਦੇ ਨੇਰੀ ਵਾਂਗੂ ਜਾਂਦੇ।
ਹਾਂ ਆ ਨੇਰੀ ਕੀ ਟ੍ਰੇਨ ਜਾਂਦੀ ਸੀ। ਆ ਨੇਰੀ ਦੀ ਗੱਲ ਹੀ ਹੁੰਦੀ ਹੈ ਮੰਮੀ ਕੋਈ ਗੁੱਸਾ ਕਰਾਂਗੇ ਅਸੀਂ ਭੂਆ ਤਾਂ ਕਰਦੀ ਨਹੀਂ ਉਹੀ ਟੱਬਰ ਚ।
ਨਹੀਂ ਮੈਂ ਤਾਂ ਨਹੀਂ ਚੰਗਾ ਵੀ ਬਲਜੀਤ ਪੁੱਤ। ਆ ਜਾਓ। ਥੋੜੀ ਦੇਸ਼ ਦੀ ਸਵਾਗਤ ਕਰਦੀ ਆ ਨਾ ਮੂਹਰੇ ਹੋ ਕੇ।
ਨਹੀਂ ਮੈਨੂੰ ਸ਼ੌਕ ਆ।
ਮੈਂ ਤਾਂ ਸਿਰ ਕੱਢ ਮਾ।
ਉਹ ਤਾਂ ਮੰਮੀ ਹੁਣ ਨਿੱਕੀ ਰਹਿ ਗਈ। ਹਾਂ ਮੈਂ ਰੱਜੀ ਨਹੀਂ ਪਰ ਫਿਰ ਵੀ ਖਾਵਾਂਗੀ।
ਖੁਸ਼ ਹੁੰਦੇ ਹੀ ਪਹਿਲਾਂ ਆਪਣੀ ਫੇਵਰੇਟ ਚੀਜ਼ ਨੂੰ ਵੇਖਣ ਆਇਆ।
ਹਾਂ ਮੈਂ ਚੰਗੀ ਰਹਿ ਗਈ ਰਖਾ ਲਈ ਹੈ ਨਾ।
ਹਾਂਜੀ ਸਹੀ ਗੱਲ ਆ।
ਹੂੰ।
ਜੱਗਾ ਖਾਣ ਲੱਗਾ ਸੀ ਮੈਂ ਕਿਹਾ ਜੱਗੇ ਤੂੰ ਇਹ ਹੋਰ ਕੁਛ ਖਾ ਲਾ।
ਆਈਸਕ੍ਰੀਮ ਤੋਂ ਬਾਅਦ ਆਹ ਮੇਰੀ ਫੇਵਰੇਟ ਹੋ ਗਈ ਹੈ।
ਹੂੰ।
ਹਾਂ ਸਹੀ ਗੱਲ ਏ। ਖੁਸ਼ ਟੇਸਟ ਤਾਂ ਦੱਸ ਦੇ ਇੱਧਰ ਹੁਣ।
ਦੱਸਣ ਦੀ ਲੋੜ ਹੈ ਮੇਰੇ ਰਿਐਕਸ਼ਨ ਕਰ ਲਓ ਮੂੰਹ ਤੇ।
ਹਾਂ।
ਹੂੰ।
ਅੱਛਾ।
ਉਵੇਂ ਦੱਸੀ ਜਾਊਗਾ ਜਦੋਂ ਪੁੱਛ ਲਓ ਉਦੋਂ ਨਹੀਂ ਰਿਐਕਸ਼ਨ ਹੂੰ।
ਉਦੋਂ ਨਹੀਂ ਦੱਸਣਾ।
ਨਿਆਰਾ ਹੀ ਆ।
ਇੱਧਰ ਵੇਖੋ YouTube ਫੈਮਿਲੀ
ਹੈ? ਦਰਵਾਜ਼ਾ
ਤੁਹਾਨੂੰ ਲੱਗਿਆ ਕਿਤੇ ਪਤਾ ਨਹੀਂ ਕਿਵੇਂ ਖੁੱਲਿਆ। ਮੇਰੀ ਚੁੰਨੀ ਅੜੀ ਹੋਈ ਨਾਲ ਜਦ।
ਮੈਂ ਅੱਗੇ ਕਹੀ ਨੀ ਪਿੱਛੇ ਕੋਈ ਆਉਂਦਾ ਪਿਆ ਹੈ। ਮੈਂ ਕਹਿਣ ਲੱਗੀ ਮੈਂ ਕਿਹਾ ਕੋਮਲ ਇੱਧਰ ਹੋ ਜਾ ਤੇ ਫਿਰ ਪਤਾ ਨਹੀਂ
ਓਏ।
ਹਨਾ ਇਹ ਉਹ ਗੱਲ ਹੋਈ ਨਾ।
ਆ ਤਾਂ ਗਿਫਟਾਂ ਦੇ ਉੱਤੇ ਲਾਈਦਾ ਹੁੰਦਾ।
ਹਾਂ ਉਹੀ ਇੱਕ ਕਿਤਾਬ 'ਚ ਰੱਖਿਆ ਕਿਤਾਬ 'ਚ ਨਿਕਲ ਕੇ ਗਿਫਟ ਚ ਚਲ ਗਿਆ। ਕਿਤਾਬ 'ਚ ਲੱਭ
ਆ ਨਹੀਂ ਦੇ।
ਨਹੀਂ ਐ ਕਰਦਾ ਹੂੰ ਨਹੀਂ ਗੱਲ ਤਾਂ ਸੁਣੋ ਐ ਕਰਦਾ ਉਹ ਪ੍ਰਪੋਜ਼ ਅੱਖ 'ਚ ਹੀ ਮਾਰਤਾ ਬੋਲ।
ਵਿਚਾਰਾ ਕਿਸੇ ਕੁੜੀ ਨੂੰ ਦੇਣ ਲਈ ਲਿਆ ਹੋਣਾ ਤੇ ਹਿੰਮਤ ਪਈ ਨਹੀਂ
ਨਹੀਂ ਨਹੀਂ ਮੈਂ ਇੱਕ ਸੀਰੀਜ਼ ਵੇਖ
ਇਹ ਕੋਸ਼ਿਸ਼ 'ਚ ਪਰ
ਇਹਨੂੰ ਪਤਾ ਹੈ ਨਾ ਵੀ ਮੇਰੀ ਮਾਂ ਤੋਂ ਜੁੱਤੀਆਂ ਉਹ ਪੈਣੀਆਂ ਜਿਹੜੀਆਂ ਯਾਦ
ਨਹੀਂ ਨਹੀਂ ਮੈਂ ਵੈਬ ਸੀਰੀਜ਼ ਦੇਖੀ ਹੁੰਦੇ ਨਾ ਐ ਨਾ ਉਹ ਗੁਲਾਬ ਦੇਣ ਜਾਂਦਾ ਐ ਕਰਦਾ ਉੱਥੇ ਵੇਖਦਾ ਉਹਦਾ ਗੁਲਾਬ ਦਾ ਕੰਡਾ ਉਹਦੀ ਅੱਖ 'ਚ।
ਇਹਨੇ ਵੀ ਮੈਨੂੰ ਲੱਗਦਾ ਉਹ ਲੱਛਣ ਕੀਤਾ। ਅਗਰ ਗੁਲਾਬ ਦੇ ਵਿਚਾਰੇ
ਚੁੱਪ ਕਰਕੇ ਮੁੜ ਕੇ ਇਹਨੇ ਕਿਤਾਬ 'ਚ ਹੀ ਲੁਕੋ ਲਿਆ।
ਹਾਂ।
ਨਹੀਂ ਨਹੀਂ ਉਧਰ ਚਪੇੜ ਪਈ ਹੋਊਗੀ ਨਾ ਚੱਲ ਕੋਈ ਨਹੀਂ ਬਾਅਦ ਚ ਸਹੀ।
ਹਾਂ ਇਹ ਵੀ ਸਹੀ ਜਿੰਨਾ ਮਿੱਧਿਆ ਹੋਇਆ ਨਾ ਉਹਨੇ ਉਹਨੇ ਆਪਣੇ ਪੈਰਾਂ ਪੈਰਾਂ 'ਚ ਮਿੱਧਿਆ ਹੋਇਆ ਮਿੱਧ ਕੇ ਇਹਨੂੰ ਵਾਪਸ
ਗੁੱਸੇ 'ਚ ਗੁੱਸੇ 'ਚ
ਉਹ ਜੱਗੇ
ਫੜਾਇਆ।
ਆਪਾਂ ਯਾਰ ਉੱਥੇ ਫੀਤਾ ਮਾਰ ਕੇ ਆਉਣਾ ਚੱਲੀਏ।
ਆਹ ਤੇਰੇ ਮੁੰਡੇ ਦੇ ਲੱਛਣ ਵੇਲਾ ਕਿੱਡੇ ਮਾੜੇ ਆ।
ਆਹੋ ਇਹ ਉਧਰ ਮੈਂ ਆਪਾਂ ਵੇਖਿਆ ਹੀ ਆ।
ਫੜ ਲਿਆ ਇਹਨੂੰ ਹਨਾ ਕਿੱਟ ਚੋਂ ਨਿਕਲਿਆ।
ਕਲਾਣੀ ਫੜੀਂਦੇ
ਇਹਨੂੰ ਕਿ ਮੰਨ ਜਾ ਵੀ ਕਿੰਨੇ ਦਿੱਤਾ।
ਤੇ ਹੋਰ ਇਹਦੇ ਨੂੰ ਕਿਹਨੇ ਦਿੱਤਾ?
ਉਹ ਮੇਰੇ ਕਿਤਾਬ 'ਚ ਪਿਆ ਹੀ ਨਿਕਲ ਕੇ ਬੈਗ 'ਚ ਮੈਂ ਕਿਤਾਬ 'ਚ ਕਿੱਦਾਂ ਪਿਆ?
ਕਿਤਾਬ ਚ ਸਾਲੇ ਆਏ ਆ ਕਿਤੇ।
ਤੇ ਕਿਤਾਬ 'ਚ ਕਿੱਥੋਂ ਆਇਆ? ਕਿਤਾਬ 'ਚ ਗੁਲਾਬਾਂ ਦਾ ਕਿਸ ਦਾ ਮੋਰ ਦੇ ਪੰਖ ਰੱਖਦੇ ਹੁੰਦੇ ਸੀ ਕਿਤਾਬਾਂ 'ਚ।
ਕੱਢ।
ਹੁਣ ਗੁਲਾਬ ਰੱਖੀ ਦੇ ਉਹ ਤੁਹਾਡਾ ਮੋਰਾਂ ਵਾਲਾ ਜ਼ਮਾਨਾ ਗਿਆ।
ਐ
ਵਾਹ।
ਇਹਨੂੰ ਨਾ ਆਫ ਦਾ ਕੈਮਰਾ ਇੱਕ ਇੱਕ ਛਿੱਤਰ ਸਾਰੇ ਮਾਰੋ ਠੀਕ ਹੈ।
ਇੱਕ ਦੋ ਤਿੰਨ ਚਾਰ ਪੰਜ। ਇਹ ਇੱਕ ਦੋ ਤਿੰਨ ਚਾਰ।
ਮੈਂ ਜ਼ਿਆਦੇ ਮਾਰੂੰਗੀ।
ਚਾਰ ਹੋ ਗਏ ਨਾ, ਚਾਰੇ ਤੁਸੀਂ ਸਾਡੇ ਮੁੰਡੇ ਦੇ ਮਾਰ ਦਿਓ।
ਇਹ ਮੇਰੇ ਬੜੀਆਂ ਚਪੇੜਾ ਮਾਰਦਾ।
ਮੈਂ ਤਾਂ ਔਨ ਦਾ ਕੈਮਰਾ ਹੀ ਮਾਰ ਦੇਣੀ ਕਿੱਥੇ ਆ?
ਨਾ ਨਾ। ਸਾਡੇ ਚਾਰ ਥੱਪੜ ਬੰਦ ਚਾਰੇ ਤੁਸੀਂ ਮਾਰ ਦੋ। ਲਓ ਤੁਸੀਂ ਜਵਾਬ।
ਮਾਰ ਦੂੰਗੀ। ਦੰਦ। ਲਿਆ ਜਾ ਮੇਰੀ ਬੰਦੂਕ ਲੈ ਕੇ ਆ। ਇੱਕ ਬੰਦਾ ਮਾਰ।
ਨਾ ਨਾ ਤੁਸੀਂ ਡਾਬਣਾ ਹੀ ਲਾਈ ਰੱਖਿਆ ਕਰੋ ਬੀਬੀ ਵਾਂਗੂ ਨਿੱਕੇ ਜਿਹੇ ਸਾਰੇ।
ਕਿੱਟਾ ਕਿੱਟਾ।
ਕਟੰਗ ਕਟੰਗ ਨਹੀਂ ਕਰਦੀ ਐ ਕਰਦੀ ਹੁੰਦੀ ਆ।
ਜਿਵੇਂ ਉਹ।
ਤੂੰ।